ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ Navy Officer Vinay Narwal ਦੇ ਘਰ ਅੰਮ੍ਰਿਤਪਾਲ ਸਿੰਘ ਮਹਿਰੋਂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ Navy Officer Vinay Narwal ਦੀ ਪਤਨੀ ਨੂੰ ਸਿਰੋਪਾਏ ਵੀ ਭੇਟ ਕੀਤਾ ਗਿਆ। ਤਾਂ ਦੱਸ ਦਈਏ ਕਿ 18 ਤਰੀਕ ਨੂੰ ਦੋਵੇਂ ਜਣੇ ਘੁੰਮਣ ਦੇ ਲਈ ਉੱਥੇ ਜਾਂਦੇ ਨੇ। ਦਰਅਸਲ 16 ਅਪ੍ਰੈਲ ਨੂੰ ਹੀ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਹਨੀਮੂਨ ਤੇ ਜੰਮੂ ਕਸ਼ਮੀਰ ਗਏ ਹੋਏ ਸੀ। ਤਾਂ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ 26 ਦੇ ਕਰੀਬ ਸੈਲਾਨੀਆਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚ ਵਿਨੇ ਨਰਵਾਲ ਨੂੰ ਵੀ ਅੱਤਵਾਦੀਆਂ ਦੇ ਵੱਲੋਂ 3 ਗੋਲੀਆਂ ਮਾਰੀਆਂ ਗਈਆਂ। ਵਿਨੇ ਨਰਵਾਲ ਦੀ ਪਤਨੀ ਨੇ ਅੱਤਵਾਦੀਆਂ ਅੱਗੇ ਦੁਹਾਈਆਂ ਵੀ ਪਾਈਆਂ ਤੇ ਕਾਰਨ ਪੁੱਛਿਆ ਕਿ ਕਾਰਨ ਦੱਸੋ ਕਿ ਮੇਰੇ ਪਤੀ ਨੂੰ ਗੋਲੀ ਕਿਉਂ ਮਾਰੀ ਹੈ ਔਰ ਮੇਰੇ ਪਤੀ ਨਾਲ ਅਜਿਹਾ ਕਿਉਂ ਕੀਤਾ ਗਿਆ। ਤਾਂ ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ Navy Officer Vinay Narwal ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ Navy Officer Vinay Narwal ਦੇ ਘਰ ਅੰਮ੍ਰਿਤਪਾਲ ਸਿੰਘ ਮਹਿਰੋਂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ Navy Officer Vinay Narwal ਦੀ ਪਤਨੀ ਨੂੰ ਸਿਰੋਪਾਏ ਵੀ ਭੇਟ ਕੀਤਾ ਗਿਆ। ਤਾਂ ਦੱਸ ਦਈਏ ਕਿ 18 ਤਰੀਕ ਨੂੰ ਦੋਵੇਂ ਜਣੇ ਘੁੰਮਣ ਦੇ ਲਈ ਉੱਥੇ ਜਾਂਦੇ ਨੇ। ਦਰਅਸਲ 16 ਅਪ੍ਰੈਲ ਨੂੰ ਹੀ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਹਨੀਮੂਨ ਤੇ ਜੰਮੂ ਕਸ਼ਮੀਰ ਗਏ ਹੋਏ ਸੀ। ਤਾਂ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ 26 ਦੇ ਕਰੀਬ ਸੈਲਾਨੀਆਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚ ਵਿਨੇ ਨਰਵਾਲ ਨੂੰ ਵੀ ਅੱਤਵਾਦੀਆਂ ਦੇ ਵੱਲੋਂ 3 ਗੋਲੀਆਂ ਮਾਰੀਆਂ ਗਈਆਂ। ਵਿਨੇ ਨਰਵਾਲ ਦੀ ਪਤਨੀ ਨੇ ਅੱਤਵਾਦੀਆਂ ਅੱਗੇ ਦੁਹਾਈਆਂ ਵੀ ਪਾਈਆਂ ਤੇ ਕਾਰਨ ਪੁੱਛਿਆ ਕਿ ਕਾਰਨ ਦੱਸੋ ਕਿ ਮੇਰੇ ਪਤੀ ਨੂੰ ਗੋਲੀ ਕਿਉਂ ਮਾਰੀ ਹੈ ਔਰ ਮੇਰੇ ਪਤੀ ਨਾਲ ਅਜਿਹਾ ਕਿਉਂ ਕੀਤਾ ਗਿਆ। ਤਾਂ ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ Navy Officer Vinay Narwal ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ Navy Officer Vinay Narwal ਦੇ ਘਰ ਅੰਮ੍ਰਿਤਪਾਲ ਸਿੰਘ ਮਹਿਰੋਂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ Navy Officer Vinay Narwal ਦੀ ਪਤਨੀ ਨੂੰ ਸਿਰੋਪਾਏ ਵੀ ਭੇਟ ਕੀਤਾ ਗਿਆ। ਤਾਂ ਦੱਸ ਦਈਏ ਕਿ 18 ਤਰੀਕ ਨੂੰ ਦੋਵੇਂ ਜਣੇ ਘੁੰਮਣ ਦੇ ਲਈ ਉੱਥੇ ਜਾਂਦੇ ਨੇ। ਦਰਅਸਲ 16 ਅਪ੍ਰੈਲ ਨੂੰ ਹੀ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਹਨੀਮੂਨ ਤੇ ਜੰਮੂ ਕਸ਼ਮੀਰ ਗਏ ਹੋਏ ਸੀ। ਤਾਂ ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ 26 ਦੇ ਕਰੀਬ ਸੈਲਾਨੀਆਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਵਿੱਚ ਵਿਨੇ ਨਰਵਾਲ ਨੂੰ ਵੀ ਅੱਤਵਾਦੀਆਂ ਦੇ ਵੱਲੋਂ 3 ਗੋਲੀਆਂ ਮਾਰੀਆਂ ਗਈਆਂ। ਵਿਨੇ ਨਰਵਾਲ ਦੀ ਪਤਨੀ ਨੇ ਅੱਤਵਾਦੀਆਂ ਅੱਗੇ ਦੁਹਾਈਆਂ ਵੀ ਪਾਈਆਂ ਤੇ ਕਾਰਨ ਪੁੱਛਿਆ ਕਿ ਕਾਰਨ ਦੱਸੋ ਕਿ ਮੇਰੇ ਪਤੀ ਨੂੰ ਗੋਲੀ ਕਿਉਂ ਮਾਰੀ ਹੈ ਔਰ ਮੇਰੇ ਪਤੀ ਨਾਲ ਅਜਿਹਾ ਕਿਉਂ ਕੀਤਾ ਗਿਆ। ਤਾਂ ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ Navy Officer Vinay Narwal ਦੇ ਘਰ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।